ਅੱਜ ਜਿਹੜੇ ਆਪਾਂ ਆ ਘੋੜਸਵਾਰੀ ਦੇ ਆ ਜਲਵੇ ਦੇਖ ਰਹੇ ਆ, ਇਹ ਪੁਰਾਤਨ ਮਰਿਆਦਾ ਗੁਰੂ ਦੀਆਂ ਲਾਡਲੀਆਂ ਫੌਜਾਂ ਦੀ, ਜਿੱਥੇ ਸਾਰੇ ਦਲਾਂ ਪੰਥਾਂ ਦੇ ਨਿਸ਼ਾਨਚੀ ਸਿੰਘ, ਨਗਾਰਚੀ ਸਿੰਘ, ਘੋੜਸਵਾਰ ਫੌਜਾਂ ਤੇ ਕੋਈ ਵੀ ਉੱਠ ਕੇ ਇੱਕ ਅੱਧਾ ਕੋਈ ਜੁਰਤ ਇਹੋ ਜਿਹੀ ਨਾ ਕਰੇ ਆ ਕੇ ਜਿਹੜਾ ਸਾਡੇ ਮਾਹੌਲ ਨੂੰ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕਰੇ। ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਸਾਨੂੰ ਸੁਨੇਹੇ ਭੇਜਣ ਦੀ। ਡੀਐਸਪੀ ਸਾਹਿਬ, ਇਹ ਤੁਹਾਡਾ ਕੰਮ ਹੈ ਕਿਵੇਂ ਤੁਸੀਂ ਆਪਦੇ ਉਹ ਪ੍ਰਬੰਧ ਕਰਨੇ ਨੇ, ਪਰ ਜਿੱਥੇ ਤੁਸੀਂ ਪ੍ਰਬੰਧ ਕਰਨੇ ਨੇ ਉੱਥੇ ਤੁਸੀਂ ਨਾਕਾਮ ਰਹਿੰਦੇ ਹੋ। ਜਿੱਥੇ ਆ ਟ੍ਰੈਫਿਕ ਦਾ ਇੰਨਾ ਮਾੜਾ ਹਾਲ, ਦੋ ਘੰਟੇ ਲੇਟ ਪਹੁੰਚੇ ਆ। ਸੋ ਗੁਰੂ ਦੀਆਂ ਜਿੱਥੇ ਗੁਰਸਿੱਖ ਸੰਗਤਾਂ ਨੇ ਆਪਣੇ ਆਪਣੇ ਵਧੀਆ ਇਹ ਜਿਹੜੇ ਘੋੜਸਵਾਰੀ ਦੇ ਜੰਗੀ ਅਭਿਆਸ ਦੇਖ ਕੇ ਜਾਣਾ ਹੁੰਦਾ, ਤੇ ਉੱਥੇ ਆਪਾਂ ਜਿਹੜੇ ਆ ਆ ਕਿੰਨੇ ਸੰਗਤ ਕਦੇ ਕਿੰਨੇ ਇੰਨੇ ਕਈ ਵਾਰ ਕਦੇ ਵੀ ਨਹੀਂ ਆ ਘੋੜਸਵਾਰ ਫੌਜਾਂ ਜਿਹੜੀਆਂ ਨੇ ਜੰਗਜੂ ਕਰਤੱਵ ਦਿਖਾ ਰਹੇ ਨੇ, ਜਿੰਨੀਆਂ ਸੱਟਾਂ ਵੱਜ ਰਹੀਆਂ ਨੇ, ਇਹ ਜਿਹੜੇ ਮਾੜੇ ਪ੍ਰਬੰਧਾਂ ਦੀ ਨਿਸ਼ਾਨੀ ਹੈ। ਜੇ ਕਿਤੇ ਸਰਕਾਰ ਜਾਗਦੀ ਹੋਵੇ, ਉਹਨੂੰ ਸੋਚਣਾ ਚਾਹੀਦਾ ਪਰਲੇ ਪਾਸੇ ਵੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਇਸ ਸਟੇਡੀਅਮ ਦੇ ਵਿੱਚ ਆਪ ਬਹਿ ਕੇ ਘੋੜਸਵਾਰੀ ਦੇ ਇਹ ਜੰਗਜੂ ਕਰਤੱਵ ਆਪ ਆਨੰਦ ਮਾਣਦੇ।
ਗੱਜ ਕੇ ਜੈਕਾਰਾ ਕਰਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਜਿਹੜੇ ਪੰਜਾਬ ਸਰਕਾਰ ਨੂੰ ਚਾਹੀਦਾ, ਜਿਵੇਂ ਇਹ ਇੱਧਰ ਸਟੇਡੀਅਮ ਹੈ, ਪਰਲੇ ਪਾਸੇ ਵੀ ਜਿਹੜਾ ਖੁੱਲਾ ਸਟੇਡੀਅਮ ਬਣਨਾ ਚਾਹੀਦਾ ਹੈ। ਹੋਰ ਇੱਧਰ ਉੱਧਰ ਪੈਸੇ ਖਰਚੀ ਜਾਂਦੇ ਨੇ, ਆਹ ਦਿਸਦਾ ਨਹੀਂ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਆਪ ਅਗਵਾਈ ਖਾਲਸੇ ਦੀ ਕਰਦੇ ਨੇ। ਹੋਲਾ ਮਹੱਲਾ ਜਿੱਥੇ ਨਿਹੰਗ ਸਿੰਘ ਫੌਜਾਂ, ਇਹ ਕੱਲੀਆਂ ਨਿਹੰਗ ਸਿੰਘ ਫੌਜਾਂ ਹੀ ਨਹੀਂ, ਸਮੁੱਚਾ ਹੀ ਖਾਲਸਾ ਪੰਥ ਜਿਹੜਾ ਹੈ, ਜਿਹੜੇ ਇੱਥੇ ਪਹੁੰਚਦੇ ਨੇ, ਇਹ ਖਾਲਸਾ ਹੀ ਜਾਹੋ ਜਲਾਲ ਦੇਖਦੀਆਂ ਨੇ ਦੇਸ਼ ਵਿਦੇਸ਼ ਤੋਂ ਸੰਗਤਾਂ। ਸੋ ਪੰਜਾਬ ਸਰਕਾਰ ਨੂੰ ਆਪਾਂ ਦੇਖਦੇ ਹਾਂ ਕਿੱਡੇ ਕਿੱਡੇ ਵੱਡੇ ਜੋੜ ਮੇਲੇ ਉਹੀ ਕਹੀ ਜਾਂਦੇ ਆ, ਸੱਟਾਂ ਕਿੰਨਿਆਂ ਦੇ ਲੱਗੀਆਂ ਏ, ਹੁਣ ਐਂਬੂਲੈਂਸ ਘੁਮਾਈ ਜਾਂਦੇ ਨੇ, ਕੋਈ ਪਹਿਲਾਂ ਪ੍ਰਬੰਧ ਸਹੀ ਕਰਨ। ਸੋ ਗੁਰਸਿੱਖ ਸੰਗਤਾਂ ਨੂੰ ਬੇਨਤੀ ਹੈ, ਆਹ ਗੁਰਸਿੱਖ ਸੰਗਤਾਂ ਵੀ ਜਿਹੜੀਆਂ ਅੱਗੇ ਲਾਈਨ ਬਣਾ ਕੇ ਖੜ ਜਾਂਦੀਆਂ, ਇਹਨਾਂ ਨੂੰ ਬੇਨਤੀ ਹੈ ਅੱਗੋਂ ਥੋੜਾ ਜਿਹਾ ਤੇ ਪਿੱਛੇ ਹੋ ਜਾਓ। ਇਹ ਘੋੜੇ ਨੇ, ਘੋੜਿਆਂ ਨੇ ਸਿੱਧੇ ਭੱਜਣਾ ਹੁੰਦਾ, ਤੁਸੀਂ ਅੱਗੇ ਲਾਈਨ ਬਣਾ ਕੇ ਖੜੇ ਹੋ, ਥੋੜਾ ਜਿਹਾ ਆਪਾਂ ਵੀ ਡਿਸਪਲਿਨ।